ਕੀ ਕਰਦੀਆਂ? ਅੱਛਾ ਅੱਛਾ, ਆਹੋ ਕਿ ਬਸ ਇਹੀ ਹੁੰਦਾ ਕੰਮ ਦਾ ਹੀ ਕਿ ਟਾਈਮ ਨਾਲ ਕਰ ਲਈਏ ਤੇ ਮੁੜ
ਜਿਹਦਾ ਸੱਚੀ ਗੱਲਾਂ ਕਰਨੀ ਨਾ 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 ਨਾ।
ਰੁਕ ਜਾਣ ਇੱਕ ਮਿੰਟ। ਹਾਂਜੀ ਹਾਂਜੀ ਤਾਈ ਜੀ, ਆਹੋ ਚਲੋ ਇਹ ਕਿ ਕੰਮ ਟਾਈਮ ਨਾਲ ਹੋ ਜੇ ਨਾ ਤੇ ਮੁੜ ਕੇ ਆਪਣਾ ਜਿੱਦਾਂ ਮਰਜ਼ੀ ਬੰਦਾ ਵਿਹਲਾ ਹਨਾ ਹੋ ਜਾਂਦਾ ਆ। ਹਾਂਜੀ, ਬਾਕੀ ਦਾ ਕੋਈ ਨਹੀਂ, ਬਾਅਦ ਵਿੱਚ ਵੇਖ ਲਾਂਗੇ। ਤੇ ਲੈਣ ਦੇਣ ਵਾਲਾ ਲੈਣ ਦੇਣ ਵਾਲਾ ਤੇ ਵਿਆਹ ਆ ਗਿਆ। ਤਾਈ ਜੀ, ਲੈਣ ਦੇਣ ਦਾ ਨਾ ਆਪਾਂ ਬਿਲਕੁਲ ਨੀ ਗਾ ਕਰਨਾ ਕੁਛ ਵੀ। ਨਾ ਨਾ ਜੀ ਨਹੀਂ ਤਾਈ ਜੀ, ਲੈਣ ਦੇਣ ਦਾ ਆਪਾਂ ਕੁਛ ਨੀ ਗਾ ਕਰਨਾ। ਨਹੀਂ, ਚੀਜ਼ ਨਹੀਂ ਗੀ ਆਪਾਂ ਕੋਈ ਵੀ ਲੈਣੀ ਤੇ ਬਾਕੀ ਕੋਈ ਦੀ ਗੱਲ। ਹਾਂਜੀ, ਆ ਫਿਰ ਕੋਈ ਨਹੀਂ, ਦੱਸ ਦਿਓ ਹੈ ਇੱਥੇ ਸਾਰਿਆਂ ਨੂੰ ਤੇ ਆਹ ਪਤਾ ਲੱਗ ਜੂਗਾ ਹਨਾ। ਤੇ ਕੋਈ ਨਹੀਂ, ਫਿਰ ਦੱਸ ਦਿਓ ਹੈ। ਹਾਂਜੀ ਹਾਂਜੀ।
ਬਾਕੀ ਵੇਖ ਲਿਓ ਵੀ ਆਪਣੇ ਘਰ ਥੋੜਾ ਬਹੁਤਾ ਜਿਹੜਾ ਤੁਸੀਂ ਕਰਨਾ ਵਾ, ਅਕਸਰ ਅਸੀਂ ਵੀ ਸ਼ਰੀਕੇ ਭਾਈਚਾਰੇ ਵਾਲੇ ਆ।
ਉਹ ਮੁੰਡਿਆਂ ਨਾਲ ਕਰ ਲੈਂਦੇ ਆ ਸਲਾਹ ਕਿ ਕੀ ਕਿੱਦਾਂ ਕਰਨਾ।
ਹਨਾ ਰਾਤ ਨੂੰ ਜਦੋਂ ਆਪਾਂ ਵਿਆਹ ਕੇ ਆਵਾਂਗੇ ਤਾਂ ਉਦੋਂ ਰੋਟੀ ਆਪਣੇ ਸ਼ਰੀਕੇ ਬਰਾਦਰੀ ਦੀ ਕਰ ਲਾਂਗੇ।
ਚੱਲ ਏਦਾਂ ਹੀ ਕਰ ਲਾ।
ਹੈਲੋ ਇੱਕ। ਗੈਸ ਗਾਂ ਤੱਕ ਗਿਆ ਈ। ਚੱਲ ਹੁਣ ਬਣੂਗੀ ਗੱਲ।
ਜੋਤ।
ਹਾਂਜੀ ਮੰਮੀ।
ਪੁੱਤ, ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ।
ਉਹਨਾਂ ਫੋਨ ਆਉਣ ਡਿਆ ਮੈਨੂੰ ਭੈਣ ਜੀ ਦਾ।
ਅੱਛਾ, ਕੀ ਕਹਿੰਦੇ?
ਤੇ ਉਹ ਕਹਿਣ ਡੇ ਸੀ ਵੀ ਪੱਚੀ ਤਰੀਕ ਜਿਹੜੀ ਹੈ ਨਾ, ਸਾਡੇ ਵੱਲੋਂ ਉਹ ਫਾਈਨਲ ਆ ਵਿਆਹ ਦੀ। ਠੀਕ ਹੈ ਕਿ ਨਹੀਂ? ਜੋਤ।
ਹਾਂਜੀ ਮੰਮੀ।
ਪੁੱਤ, ਇੱਧਰ ਆ, ਮੇਰੀ ਗੱਲ ਸੁਣ।
ਨਹੀਂ ਵੀ ਅਸੀਂ ਵਿਆਹ ਨਹੀਂ ਛੇਤੀ ਕਰਦੇ, ਹੁਣ ਤੁਸੀਂ ਉਹ ਵੀ ਗੱਲ ਮਨਾ ਕੇ ਬਹਿ ਗਏ ਜੀ।
ਚੱਲ ਪੁੱਤ, ਕੋਈ ਗੱਲ ਨਹੀਂ, ਕਰ ਲੈਂਦੇ ਕਰ ਲੈਂਦੇ ਵਿਆਹ, ਕਰ ਲੈਂਦੇ, ਗਲਤ ਕਰ ਦਿੰਨੇ ਆ ਵਿਆਹ, ਹੁਣ ਤੋਂ ਮੂੰਹ ਮੰਗਣ ਡੇ। ਠੀਕ ਜੀ, ਠੀਕ। ਚਲੋ ਕੋਈ ਗੱਲ ਨਹੀਂ ਭੈਣ ਜੀ, ਫਿਕਰ ਨਾ ਕਰੋ ਤੁਸੀਂ, ਕਰ ਲੈਣਾ ਸੀ ਸਾਰਾ ਕੁਝ। ਹਾਂ, ਠੀਕ ਠੀਕ ਜੀ।
ਕੱਟ ਰਹੇ ਜੀ ਭੈਣ ਜੀ, ਇੱਕ ਹੋਰ ਥੋੜਾ। ਦੋ ਇੱਕ।
ਹਾਂਜੀ ਹਾਂਜੀ, ਧੀਆਂ ਨੂੰ ਭੈਣ ਜੀ ਜਦੋਂ ਤੋਰੀਏ ਨਾ, ਮਾਂ ਪਿਓ ਦਾ ਵੀ ਦਿਲ ਹੀ ਜਾਂਦਾ।
ਦਾ ਦਿਨ ਖਲੋ ਜਾ, ਕੱਲ ਨੂੰ ਹੁਣ ਫੋਨ ਕਰੀ।
ਹਾਂਜੀ।
ਮੈਂ ਨਾ ਸੋਚਣ ਡਈ ਹਾਂ ਵੀ ਸਾਰੇ ਸੌਰੀ।
ਕੱਟ ਕਰਕੇ ਦੁਬਾਰਾ।
ਪੁੱਤ, ਮੈਂ ਸੋਚਣ ਡਈ ਹਾਂ ਵੀ ਸਾਰੇ ਪਰਿਵਾਰ ਨੇ ਕੀ ਪਤਾ ਕਦੋਂ ਇਕੱਠੇ ਹੋਣਾ ਵਾ। ਤੇ ਮੈਂ ਨਾ ਤੇਰੇ ਡੈਡੀ ਨਾਲ ਸਲਾਹ ਕੀਤੀ ਸੀ ਲੱਗਿਆ ਤੇ ਹੁਣ ਸਾਨੂੰ ਪਤਾ ਕੱਲ ਲੱਗਾ ਤੇ ਅਸੀਂ ਕਿਹਾ ਚੱਲ ਹੋਈ।
ਹਾਂਜੀ। ਉਹ ਤੇ ਹਾਂ ਵਾ, ਤੁਸੀਂ ਭਾਵੇਂ ਜਦੋਂ ਮਰਜ਼ੀ ਬਾਕੀ ਜੇ ਇਰਾਦਾ ਹੋਊਗਾ ਤੇ ਆਪਣਾ ਘਰੇ ਥੋੜਾ ਬਹੁਤਾ ਕਰ ਲਾਂਗੇ ਰਿਸੈਪਸ਼ਨ ਦਾ ਤੇ ਫਿਰ ਸੱਦ ਲਾਂਗੇ ਸਾਰੇ ਪ੍ਰਾਹੁਣੇ, ਠੀਕ ਆ।
ਚੱਲ ਉਹ ਤੇਰੇ ਡੈਡੀ ਨਾਲ ਸਲਾਹ ਮੈਂ ਕਰ ਲੂੰਗੀ ਤੇ ਤੂੰ ਚੱਲ ਪੁੱਤ, ਉਹ ਸਲਾਹ ਤੇ ਮੈਂ ਤੇਰੇ ਡੈਡੀ ਨਾਲ ਕਰ ਲੂੰਗੀ।
ਹਾਂਜੀ, ਉਹ ਤੇ ਹਾਂਜੀ।
ਤੇ ਤੂੰ ਫਿਕਰ ਨਾ।
ਹੈਲੋ।
ਭਾਜੀ ਬੋਲਿਓ।
ਹੈਲੋ, ਕੱਲਿਆਂ ਦਾ ਪਹਿਲਾਂ।
ਭਾਜੀ ਦੋ ਇੱਕ।
ਮੈਂ ਤੈਨੂੰ ਬਾਹਰ ਵੇਖਣ ਡਿਆ ਹਾਂ, ਇੱਥੇ ਬੈਠੀ ਆਂ।
ਜਿਹੜਾ ਕੋਈ ਪੈਲਸ ਦਾ ਨਾ ਉਹ ਵੀ ਪਤਾ ਪੁਤਾ ਕਰ ਛੱਡੋ, ਮਾੜਾ ਮੋਟਾ ਅਰੇਂਜ ਕਰ ਲਓ।
ਹੂੰ। ਕੋਈ ਨਹੀਂ, ਕਰ ਲੈਨੇ ਆ।
ਕਿਸੇ ਵੇਲੇ ਬੁਕਿੰਗ ਜਿਹੜੀ ਹੈ ਨਾ ਹੋਈ ਹੁੰਦੀ ਆ।
ਉਹ ਮੈਂ ਆਖਣ ਡਿਆ ਉਧਰੋਂ ਇਹਨਾਂ ਦਾ ਪਤਾ ਤੇ ਲੱਗੇ ਪੱਕਾ ਕੋਈ, ਫੇਰ ਹੀ ਕੋਈ ਦਿਨ ਮਿਥੀਏ, ਫੇਰ ਹੀ ਕੋਈ ਗੱਲ ਕਰੀਏ।
Two one.
ਮਾੜਾ ਮੋਟਾ ਸੋਨੇ ਦਾ ਤਾਂ ਅਸੀਂ ਕੀਤਾ ਹੀ ਅਰੇਂਜ, ਰਹਿ ਗਿਆ ਕੱਪੜੇ ਲੀੜੇ ਦਾ।
ਹੂੰ।
ਤੇ ਕੱਪੜੇ ਲੀੜਾ ਜਿਹੜਾ ਇੱਕ ਦੋ ਸ਼ਹਿਰ ਸ਼ਹਿਰ ਗਈ ਸ਼ਹਿਰ ਗਈ ਇੱਕ ਦੋ ਵਾਰੀ ਕਿਤੇ ਸ਼ਹਿਰ ਗਈਆਂ
Two one.
ਹੂੰ।
ਤੇ ਜਿਹੜਾ ਕੋਈ ਪਸੰਦ ਆਇਆ।
Two one.
ਗੱਲ ਸੁਣੋ ਮੇਰੀ, ਕੰਮ ਦੇ ਸਾਰੇ ਜਿਹੜੇ ਆ ਚਾਅ ਨਾਲ ਹੀ ਕਰਨੇ ਡਏ ਆ।
ਹੂੰ।
ਕਿਸੇ ਨਾ ਕਿਸੇ ਨੂੰ
ਬੀਜਣ ਨਾਲੋਂ ਦੂਜੀਆਂ ਉੱਗੀਆਂ ਉਗਾਈਆਂ ਮਿਲ ਜਾਂਦੇ
ਉਹ
ਦੇ ਹੀ ਦਿੰਦੇ ਆ,
ਉਹ।
ਨਹੀਂ ਭਾਜੀ,
ਲੈ ਲਾਂਗੇ
ਹੂੰ।
ਉਹ ਸਾਰੇ ਕੰਮ ਕਰ ਕਰ ਵੇਖੇ ਆ।
ਉਹਨਾਂ ਕੋਲ ਵੀ। ਬਾਕੀ ਤੇ ਨਾਨਕਿਆਂ ਨੂੰ ਕਹਿੰਦੀ ਆ ਥੋੜ੍ਹੀ ਜਿਹੀ ਨਾ ਹੈਲਪ ਕਰ ਦਿਓ ਮੇਰੀ।
ਹੂੰ।
ਇੰਨੇ ਟਮਾਟਰ ਲੱਗੇ।
ਹੂੰ।
ਕੀ ਕਰਦੀ ਆ? ਅੱਛਾ ਅੱਛਾ, ਆਹੋ ਕਿ ਬਸ ਇਹੀ ਹੁੰਦਾ ਕੰਮ ਦਾ ਹੀ ਕਿ ਟਾਈਮ ਨਾਲ ਕਰ ਲਈਏ ਤੇ ਮੁੜ
ਜਿਹਦਾ ਸੱਚੀ ਗੱਲ ਕਰਨੀ ਨਾ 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 ਨਾ। Two one.
ਰੁਕ ਜਾਣ ਇੱਕ ਮਿੰਟ।
ਚਲੋ ਕੰਮ ਦੀ ਹੁੰਦੀ। Two one.
ਹਾਂਜੀ ਹਾਂਜੀ ਤਾਈ ਜੀ, ਆਹੋ। ਚਲੋ ਇਹ ਕਿ ਕੰਮ ਟਾਈਮ ਨਾਲ ਹੋ ਜੇ ਨਾ ਤੇ ਮੁੜ ਕੇ ਆਪਣਾ ਜਿੱਦਾਂ ਮਰਜ਼ੀ ਬੰਦਾ ਵਿਹਲਾ ਹਨਾ ਹੋ ਜਾਂਦਾ ਆ। ਹਾਂਜੀ। ਬਾਕੀ ਦਾ ਕੋਈ ਨਹੀਂ, ਬਾਅਦ ਵਿੱਚ ਵੇਖ ਲਾਂਗੇ ਤੇ ਲੈਣ ਦੇਣ ਵਾਲਾ ਲੈਣ ਦੇਣ ਵਾਲਾ ਤੇ ਵਿਆਹ ਸਾਰਿਆਂ।
Two one.
ਤਾਈ ਜੀ, ਲੈਣ ਦੇਣ ਦਾ ਨਾ ਆਪਾਂ ਬਿਲਕੁਲ ਨੀ ਗਾ ਕਰਨਾ ਕੁਛ ਵੀ। ਨਾ ਨਾ ਚੀਜ਼
Two one.
ਨਹੀਂ ਤਾਈ ਜੀ, ਲੈਣ ਦੇਣ ਦਾ ਆਪਾਂ ਕੁਛ ਨੀ ਗਾ ਕਰਨਾ। ਨਹੀਂ ਚੀਜ਼ ਨੀ ਗੀ ਆਪਾਂ ਕੋਈ ਵੀ ਲੈਣੀ ਤੇ ਬਾਕੀ ਕੋਈ ਨੀ ਗੱਲ। ਹਾਂਜੀ। ਆ ਫਿਰ ਕੋਈ ਨੀ, ਦੱਸ ਦਿਓ ਹੈਂ ਇੱਥੇ ਸਾਰਿਆਂ ਨੂੰ ਤੇ ਆਹ ਪਤਾ ਲੱਗ ਜੂਗਾ ਹਨਾ।
Two one.
ਤੇ ਕੋਈ ਨੀ, ਫਿਰ ਦੱਸ ਦਿਓ ਹੈਂ। ਹਾਂਜੀ ਹਾਂਜੀ।
ਬਾਕੀ ਵੇਖ ਲਿਓ ਵੀ ਆਪਣੇ ਘਰ ਥੋੜਾ ਬਹੁਤਾ ਜਿਹੜਾ ਤੁਸੀਂ ਕਰਨਾ ਵਾ, ਅਕਸਰ ਅਸੀਂ ਵੀ ਸ਼ਰੀਕੇ ਭਾਈਚਾਰੇ ਵਾਲੇ ਆ।
ਉਹ ਮੁੰਡਿਆਂ ਨਾਲ ਕਰ ਲੈਨੇ ਆ ਸਲਾਹ ਕਿ ਕੀ ਕਿੱਦਾਂ ਕਰਨਾ।
ਹਨਾ, ਰਾਤ ਨੂੰ ਜਦੋਂ ਆਪਾਂ ਵਿਆਹ ਕੇ ਆਵਾਂਗੇ ਤਾਂ ਉਦੋਂ ਰੋਟੀ ਆਪਣੇ ਸ਼ਰੀਕੇ ਬਰਾਦਰੀ ਦੀ ਕਰ ਲਾਂਗੇ।
ਚੱਲ ਏਦਾਂ ਹੀ ਕਰ।
ਹੈਲੋ. One. Gas ਗਾਂ ਤੱਕ ਗਿਆ। ਚੱਲ ਹੁਣ ਬਣੂਗੀ ਗੱਲ।
ਜੋਤ।
ਹਾਂਜੀ ਮੰਮੀ।
ਪੁੱਤ, ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ।
ਉਹਨਾਂ ਫੋਨ ਆਉਣ ਡਿਆ ਮੈਨੂੰ ਭੈਣ ਜੀ ਦਾ।
ਅੱਛਾ, ਕੀ ਕਹਿੰਦੇ?
ਤੇ ਉਹ ਕਹਿਣ ਡੇ ਸੀ ਵੀ ਪੱਚੀ ਤਰੀਕ ਜਿਹੜੀ ਹੈ ਨਾ ਸਾਡੇ ਵੱਲੋਂ ਉਹ ਫਾਈਨਲ ਆ ਵਿਆਹ ਦੀ। ਠੀਕ ਹੈ ਕਿ ਨਹੀਂ? ਜੋਤ।
ਹਾਂਜੀ ਮੰਮੀ।
ਪੁੱਤ, ਇੱਧਰ ਆ, ਮੇਰੀ ਗੱਲ ਸੁਣ।
ਨਹੀਂ, ਅਸੀਂ ਵਿਆਹ ਨਹੀਂ ਛੇਤੀ ਕਰਦੇ, ਹੁਣ ਤੁਸੀਂ ਉਹ ਵੀ ਗੱਲ ਮਨਾ ਕੇ ਬਹਿ ਗਏ ਜੀ।
ਚੱਲ ਪੁੱਤ, ਕੋਈ ਗੱਲ ਨਹੀਂ, ਕਰ ਲੈਂਦੇ ਕਰ ਲੈਂਦੇ ਵਿਆਹ, ਕਰ ਲੈਂਦੇ, ਗਲਤ ਕਰ ਦਿੰਦੇ ਆ ਵਿਆਹ, ਹੁਣ ਤੋਂ ਮੂੰਹ ਮੰਗਣ ਡੇ। ਠੀਕ ਜੀ, ਠੀਕ।
ਚਲੋ ਕੋਈ ਗੱਲ ਨਹੀਂ ਭੈਣ ਜੀ, ਫਿਕਰ ਨਾ ਕਰੋ ਤੁਸੀਂ, ਕਰ ਲੈਣਾ ਸੀ ਸਾਰਾ ਕੁਛ। ਹਾਂ, ਠੀਕ ਠੀਕ ਜੀ।
ਕੱਟ ਰਹੇ ਜੀ ਭੈਣ ਜੀ, ਇੱਕ ਹੋਰ ਥੋੜਾ। ਦੋ ਇੱਕ।
ਹਾਂਜੀ ਹਾਂਜੀ, ਧੀਆਂ ਨੂੰ ਭੈਣ ਜੀ ਜਦੋਂ ਤੋਰੀਏ ਨਾ, ਮਾਂ ਪਿਓ ਦਾ ਵੀ ਦਿਲ ਹੀ ਜਾਂਦਾ।
ਦਾ ਦਿਨ ਖਲੋ ਜਾ, ਕੱਲ ਨੂੰ ਹੁਣ ਫੋਨ ਕਰੀ।
ਹਾਂਜੀ।
ਮੈਂ ਨਾ ਸੋਚਣ ਡਈ ਹਾਂ ਵੀ ਸਾਰੇ ਸੌਰੀ।
ਕੱਟ ਕਰਕੇ ਦੁਬਾਰਾ।
Two three start.
ਪੁੱਤ, ਮੈਂ ਸੋਚਣ ਡਈ ਹਾਂ ਵੀ ਸਾਰੇ ਪਰਿਵਾਰ ਨੇ ਕੀ ਪਤਾ ਕਦੋਂ ਇਕੱਠੇ ਹੋਣਾ ਵਾ, ਤੇ ਮੈਂ ਨਾ ਤੇਰੇ ਡੈਡੀ ਨਾਲ ਸਲਾਹ ਕੀਤੀ ਸੀ ਲੱਗਿਆ ਤੇ ਹੁਣ ਸਾਨੂੰ
ਹਾਂਜੀ।
ਇੱਕ ਤੇ ਬਣਾਈ ਪੈਣੀ ਕੱਲ ਅਸੀਂ।
ਪਤਾ ਕੱਲ ਲੱਗਾ ਤੇ ਅਸੀਂ ਕਿਹਾ ਚੱਲ ਹੋਈ।
ਉਹ ਤੇ ਹਾਂ ਵਾ, ਤੁਸੀਂ ਭਾਵੇਂ ਜਦੋਂ ਮਰਜ਼ੀ ਸੱਦ। ਬਾਕੀ ਜੇ ਇਰਾਦਾ ਹੋਊਗਾ ਤੇ ਆਪਣਾ ਘਰੇ ਥੋੜਾ ਬਹੁਤਾ ਕਰ ਲਾਂਗੇ ਰਿਸੈਪਸ਼ਨ ਦਾ, ਤੇ ਫਿਰ ਸੱਦ ਲਾਂਗੇ ਸਾਰੇ ਪ੍ਰਾਹੁਣੇ, ਠੀਕ ਆ।
ਚੱਲ ਉਹ ਤੇਰੇ ਡੈਡੀ ਨਾਲ ਸਲਾਹ ਮੈਂ ਕਰ ਲੂੰਗੀ ਤਾਂ ਤੂੰ
ਹਾਂਜੀ, ਉਹ ਤੇ
ਹੱਥ ਦੇ
Two three start.
ਚੱਲ ਪੁੱਤ, ਉਹ ਸਲਾਹ ਤੇ ਮੈਂ ਤੇਰੇ ਡੈਡੀ ਨਾਲ ਕਰ ਲੂੰਗੀ ਤੇ ਤੂੰ ਫਿਕਰ ਨਾ।
ਹਾਂਜੀ।
ਪੰਜ ਬੋਲਿਓ, ਪੰਜ ਬੋਲਿਓ।
ਹੈਲੋ।
ਹੈਲੋ, ਕੱਲਿਆਂ ਦਾ ਪਹਿਲਾਂ।
ਪੰਜ ਦੋ ਇੱਕ।
ਮੈਂ ਤੈਨੂੰ ਬਾਹਰ ਵੇਖਣ ਡਿਆ ਹਾਂ, ਇੱਥੇ ਬੈਠੀ ਆਂ।
ਜਿਹੜਾ ਕੋਈ ਪੈਲਸ ਦਾ ਨਾ, ਉਹ ਵੀ ਪਤਾ ਪੁਤਾ ਕਰ ਛੱਡੋ, ਮਾੜਾ ਮੋਟਾ ਅਰੇਂਜ ਕਰ ਲਓ।
ਹੂੰ ਕੋਈ ਨਹੀਂ, ਕਰ ਲੈਨੇ ਆ।
ਕਿਸੇ ਵੇਲੇ ਬੁਕਿੰਗ ਜਿਹੜੀ ਹੈ ਨਾ ਹੋਈ ਹੁੰਦੀ ਆ।
ਉਹ ਮੈਂ ਆਖਣ ਡਿਆ ਉਧਰੋਂ ਇਹਨਾਂ ਦਾ ਪਤਾ ਤੇ ਲੱਗੇ ਪੱਕਾ ਕੋਈ, ਫੇਰ ਹੀ ਕੋਈ ਦਿਨ ਮਿਥੀਏ, ਫੇਰ ਹੀ ਕੋਈ ਗੱਲ ਕਰੀਏ।
ਦੋ ਇੱਕ।
ਮਾੜਾ ਮੋਟਾ ਸੋਨੇ ਦਾ ਤਾਂ ਅਸੀਂ ਕੀਤਾ ਹੀ ਅਰੇਂਜ, ਰਹਿ ਗਿਆ ਕੱਪੜੇ ਲੀੜੇ ਦਾ।
ਹੂੰ।
ਤੇ ਕੱਪੜੇ ਲੀੜਾ ਜਿਹੜਾ ਇੱਕ ਦੋ ਸ਼ਹਿਰ ਸ਼ਹਿਰ ਗਈ ਸ਼ਹਿਰ ਗਈ ਇੱਕ ਦੋ ਵਾਰੀ ਕਿਤੇ ਸ਼ਹਿਰ ਗਈਆਂ
ਦੋ ਇੱਕ।
ਹੂੰ
ਤੇ ਜਿਹੜਾ ਕੋਈ ਪਸੰਦ ਆਇਆ।
ਦੋ ਇੱਕ।
ਗੱਲ ਸੁਣੋ ਮੇਰੀ, ਕੰਮ ਦੇ ਸਾਰੇ ਜਿਹੜੇ ਆ ਉਹ ਚਾਅ ਨਾਲ ਹੀ ਕਰਨੇ ਡਏ ਆ।
ਹੂੰ
ਕਿਸੇ ਨਾ ਕਿਸੇ ਨੂੰ
ਬੀਜਣ ਨਾਲੋਂ ਦੂਜੀਆਂ ਉੱਗੀਆਂ ਉਗਾਈਆਂ ਮਿਲ ਜਾਂਦੇ
ਉਹ
ਦੇ ਹੀ ਦਿੰਦੇ ਆ,
ਉਹ।
ਨਹੀਂ ਭਾਜੀ,
ਲੈ ਲਾਂਗੇ
ਹੂੰ
ਉਹ ਸਾਰੇ ਕੰਮ ਕਰ ਕਰ ਵੇਖੇ ਆ।
ਉਹਨਾਂ ਕੋਲ ਵੀ। ਬਾਕੀ ਤੇ ਨਾਨਕਿਆਂ ਨੂੰ ਕਹਿੰਦੀ ਆ ਥੋੜ੍ਹੀ ਜਿਹੀ ਨਾ ਹੈਲਪ ਕਰ ਦਿਓ ਮੇਰੀ।
ਹੂੰ ਹੂੰ ਹੂੰ।
ਇੰਨੇ ਟਮਾਟਰ ਲੱਗੇ।